Audio Jungle.
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਪਹੁੰਚੇ ਹਾਂ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਾ ਹੈਗਾ ਪਠਾਨਕੋਟ ਦਾ, ਹਲਕਾ ਪੁਆ ਦਾ, ਉੱਥੇ ਰਾਵੀ ਦਰਿਆ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ ਜਿਹੜੀਆਂ ਤੁਹਾਨੂੰ ਪਿੱਛੇ ਦਿਖਾਈਆਂ। ਦੇਖ ਸਕਦੇ ਹੋ ਇਸ ਤਸਵੀਰਾਂ ਦੇ ਵਿੱਚ ਪਾਣੀ ਦਾ ਪੱਧਰ ਇੱਕ ਵਾਰੀ ਫਿਰ ਰਾਵੀ ਦਰਿਆ ਦੇ ਵਿੱਚ ਵਧਿਆ, ਜਿਸ ਦੇ ਨਾਲ ਜਿਹੜੇ ਕਰੇਟ ਬੰਨੇ ਸੀਗੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੇ ਆ ਟੱਚ ਕਰ ਰਿਹਾ ਪਾਣੀ। ਅ, ਬੋਰੀਆਂ ਜਿਹੜੀਆਂ ਰੁੜਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਤੇ ਜਿਹੜੇ ਦੁਕਾਨਦਾਰ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਪਰੇਸ਼ਾਨ ਨੇ, ਕਿਉਂਕਿ ਇਹ ਪਾਣੀ ਵਧਣ ਦੇ ਨਾਲ ਉਹਨਾਂ ਦਾ ਫਿਰ ਤੋਂ ਕੋਈ ਨੁਕਸਾਨ ਵੀ ਵੱਡਾ ਹੋ ਸਕਦਾ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਇਸ ਵਾਰ ਵੀ ਜਿਹੜੀ ਇਤਲਾਹ ਨਹੀਂ ਕੀਤੀ ਗਈ। ਤੇ ਲਾਈਵ ਤਸਵੀਰਾਂ ਵੀ ਨਾਲ ਦੀ ਸਕਰੀਨ ਤੇ ਦਿਖਾਵਾਂਗੇ। ਰਾਵੀ ਦਰਿਆ ਦੇ ਵਿੱਚ ਹੈਗੇ ਆ ਖੜੇ, ਤਸਵੀਰਾਂ ਦੇਖ ਸਕਦੇ ਹੋ। ਇਹ ਮਕਾਨ ਦੇਖ ਸਕਦੇ ਹੋ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਸੀਗੇ, ਕਾਫੀ ਜਿਹੜਾ ਮਕਾਨਾਂ ਦਾ ਨੁਕਸਾਨ ਹੋਇਆ ਸੀਗਾ ਜਦੋਂ ਪਾਣੀ ਜ਼ਿਆਦਾ ਵਧਿਆ ਸੀਗਾ। ਤੇ ਅੱਜ ਵੀ ਇਹ ਰਾਵੀ ਦਰਿਆ ਹੈਗਾ, ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਵੇਂ ਪਾਣੀ ਦਾ ਪੱਧਰ ਜਿਹੜਾ ਵੱਧ ਚੁੱਕਿਆ।
ਕਹਿੰਦੇ ਨੇ ਕਿ ਪਾਣੀ ਦਾ ਪ- ਪੱਧਰ ਜਿਹੜਾ ਤੀਹ ਹਜ਼ਾਰ ਕਿਊਸਕ ਤੋਂ ਉੱਪਰ ਜਿਹੜਾ ਪਾਣੀ ਜਿਹੜਾ ਛੱਡਿਆ ਗਿਆ ਆ ਰਾਵੀ ਦਰਿਆ ਦੇ ਵਿੱਚ। ਕਿਤੇ ਨਾ ਕਿਤੇ ਮੈਸੇਜ ਵੀ ਲੋਕਾਂ ਨੂੰ ਲਾਇਆ ਗਿਆ ਡੀਸੀ ਪਠਾਨਕੋਟ ਵੱਲੋਂ ਕਿ ਜਿਹੜੇ ਲੋਕ ਦਰਿਆ ਦੇ ਰਾਵੀ ਦੇ ਕਿਨਾਰੇ ਰਹਿੰਦੇ ਨੇ, ਜਾਂ ਗੁੱਜਰ ਭਾਈਚਾਰਾ ਹੋਏ ਜਾਂ ਹੋਰ, ਚਾਹੇ ਕਈ ਵਾਰੀ ਹੁੰਦੇ ਦਰਿਆ ਦੇ ਵਿੱਚ ਬੈਠੇ ਹੁੰਦੇ ਨੇ, ਉਹਨਾਂ ਨੂੰ ਕਿ ਉਹ ਜਿਹੜੇ ਦਰਿਆਵਾਂ ਤੋਂ ਦੂਰ ਹੋ ਜਾਣ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿੰਨਾ ਕੁ ਇਸ 'ਤੇ ਅਮਲ ਹੋਇਆ। ਇਹ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਇਹ ਪਸ਼ੂ ਵੀ ਹੈਗੇ ਨੇ ਜਿਹੜੇ ਪਾਣੀ ਦੇ ਵਿੱਚ ਨੇ ਤੇ ਤੁਹਾਨੂੰ ਤਸਵੀਰਾਂ ਦੂਸਰੀਆਂ ਵੀ ਦਿਖਾ ਰਹੇ ਹਾਂ ਨਾਲ ਦੀ ਸਕਰੀਨ ਤੇ, ਜਿੱਥੇ ਬੱਚੇ ਨਹਾਉਂਦੇ ਹੋਏ ਵੀ ਨਜ਼ਰ ਆਏ ਨੇ। ਤੇ ਲੋਕਾਂ ਦੇ ਵਿੱਚ ਫਿਰ ਇੱਕ ਵਾਰੀ ਜਿਹੜਾ ਭੈ ਦਾ ਜਿਹੜਾ ਮਾਹੌਲ ਬਣਿਆ, ਕਿਉਂਕਿ ਜਿਹੜਾ ਪਹਿਲੇ ਕਾਫੀ ਉਹਨਾਂ ਦਾ ਨੁਕਸਾਨ ਹੋ ਚੁੱਕਿਆ, ਸਰਕਾਰਾਂ ਨੇ ਅਜੇ ਤੱਕ ਉਹਨਾਂ ਨੂੰ ਕੁਛ ਵੀ ਜਿਹੜਾ ਅ, ਮੁਆਵਜ਼ਾ ਨਹੀਂ ਦਿੱਤਾ, ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਤੇ ਕਿਤੇ ਨਾ ਕਿਤੇ ਰੋਸ਼ ਵੀ ਹੈਗਾ ਲੋਕਾਂ ਦੇ ਵਿੱਚ ਕਿ ਸਰਕਾਰ ਜਿਹੜੀ ਹੈ ਅ, ਵਾਅਦੇ ਦਾਅਵੇ ਤੇ ਜ਼ਰੂਰ ਕੀਤੇ ਨੇ, ਪਰ ਉਹਨਾਂ ਵੱਲ ਕਿਸੇ ਨੇ ਵੀ ਅਜੇ ਤੱਕ ਧਿਆਨ ਨਹੀਂ ਦਿੱਤਾ। ਤਾਂ ਉਲਟਾ ਫਿਰ ਤੋਂ ਇੱਕ ਵਾਰੀ ਜਿਹੜਾ ਪਾਣੀ ਦਾ ਪੱਧਰ ਵਧਣ ਨਾਲ ਉਹਨਾਂ ਨੂੰ ਜਿਹੜੀ ਹੈ ਅ, ਕਾਫੀ ਜਿਹੜਾ ਨੁਕਸਾਨ ਹੋਣ ਦਾ ਖਤਰਾ ਜਿਹੜਾ ਉਹਨਾਂ ਦੇ ਵਿੱਚ ਅ, ਬਣ ਰਿਹਾ, ਉਹਨਾਂ ਦੇ ਵਿੱਚ ਭੈ ਹੈਗਾ। ਗੱਲਬਾਤ ਸੁਣਾਉਂਦੇ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਇਹਨਾਂ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਆਪਣਾ
ਸਤਪਾਲ ਸਿੰਘ ਜੀ।
ਅ, ਕਿੱਥੇ ਰਹਿ ਰਹੇ ਹੋ ਇਸ ਵੇਲੇ ਤੁਸੀਂ?
ਇਸ ਲਈ ਅਸੀਂ ਕੋਹਲੀਆਂ ਅੱਡੇ ਦੇ ਵਿੱਚ ਹੀ ਹਾਂ ਜੀ, ਆਪਣੀਆਂ ਦੁਕਾਨਾਂ ਟੁੱਟੀਆਂ ਦੇ ਵਿੱਚ ਖਲੋਤੇ ਦੇ ਹਾਂ।
ਪਿਛਲੇ ਦਿਨ ਹੀ ਫਲੱਡ ਆਇਆ, ਹੜ੍ਹ ਆਇਆ, ਕਾਫੀ ਨੁਕਸਾਨ ਕਹਿੰਦੇ ਦੁਕਾਨਦਾਰਾਂ ਦਾ ਹੋਇਆ। ਤੁਸੀਂ ਵੀ ਦੱਸਿਆ ਸੀਗਾ ਤੁਹਾਡਾ ਵੱਡਾ ਨੁਕਸਾਨ ਹੋਇਆ ਸੀਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਅੱਜ ਫਿਰ ਪਾਣੀ ਦਾ ਜਿਹੜਾ ਪੱਧਰ ਵਧਿਆ, ਦੇਖਿਆ ਯਾਰ ਕਿ ਪਿੱਛੇ ਦੁਕਾਨਾਂ ਨੂੰ ਟੱਚ ਵੀ ਕਰ ਰਿਹਾ ਪਾਣੀ।
ਹਾਂਜੀ, ਕਰ ਰਿਹਾ ਕਰ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਕਿ ਪਹਿਲੇ ਵਾਂਗ ਮੁੜ ਕੇ ਜੇ ਪਾਣੀ ਜ਼ਿਆਦਾ ਆ ਗਿਆ ਤੇ ਹੁਣ ਜਿਹੜਾ ਰਹਿੰਦਾ ਖੁੰਦਾ ਹੈਗਾ ਕੋਹਲੀਆਂ ਅੱਡਾ, ਇਹ ਵੀ ਖਤਮ ਹੋ ਜਾਊਗਾ।
ਸਰਕਾਰ ਨੇ ਕੁਝ ਨਹੀਂ ਕੀਤਾ?
ਸਰਕਾਰ ਨੇ ਉਹ ਉਹ ਤੁਹਾਡੇ ਸਾਹਮਣੇ ਆ, ਬੋਰੀਆਂ ਵੱਜੀਆਂ, ਕੀ ਕਰਨਗੀਆਂ ਇਸ ਵੇਲੇ ਬੋਰੀਆਂ? ਬੋਰੀਆਂ ਤਾਂ ਕੁਛ ਵੀ ਨਹੀਂ ਕਰ ਸਕਦੀਆਂ। ਜੇ ਪਾਣੀ ਪਹਿਲਾਂ ਵਾਂਗ ਆ ਜੇ ਤੇ ਬੋਰੀਆਂ ਨਾਲ ਕੀ ਕਰਨਾ? ਕੁਛ ਵੀ ਨਹੀਂ ਆ। ਤੇ ਪਾਣੀ ਹੁਣ ਛੱਡ ਵੀ ਦਿੱਤਾ ਆ, ਪ- ਸਵੇਰੇ ਆਰਡਰ ਵੀ ਕਰ ਗਏ ਆ ਇੱਥੇ ਚ- ਪਿੰਡ ਦਾ ਪੰਮੇ ਦਾ ਸਰਪੰਚ ਵੀ ਬੋਲ ਕੇ ਗਿਆ ਕਿ ਧਿਆਨ ਨਾਲ ਰਵੋ, ਪਾਣੀ ਉੱਪਰੋਂ ਛੱਡ ਦਿੱਤਾ ਆ। ਤਾਂ ਪਤਾ ਨਹੀਂ ਹੁਣ ਪਾਣੀ ਕਿੰਨਾ ਛੱਡਿਆ, ਕਿੰਨਾ ਨਹੀਂ ਛੱਡਿਆ ਜੀ।
ਪਰ ਦੇਖਿਆ ਜਿਹੜੀਆਂ ਬੋਰੀਆਂ ਬੰਨੀਆਂ ਗਈਆਂ, ਕਰੇਟ ਬੰਨੇ ਗਏ, ਪਰ ਕਿਤੇ ਨਾ ਕਿਤੇ ਬੋਰੀਆਂ ਖਿਸਕਦੀਆਂ ਹੋਈਆਂ ਨਜ਼ਰ ਆ ਰਹੀਆਂ ਇੰਨੇ ਕੁ ਪਾਣੀ ਨਾਲ ਹੀ।
ਉਹ ਇੰਨੇ ਪਾਣੀ ਨਾਲ ਬਾਂਹ ਥੱਲੇ ਖਾਰ ਲੱਗ ਗਈ ਤੇ ਪਾਣੀ ਬੋਰੀਆਂ ਥੱਲੇ ਬਹਿ ਗਈਆਂ। ਇੱਕ ਜਦੋਂ ਕਰੇਟ ਬਹਿ ਗਿਆ ਤਾਂ ਸਾਰੀਆਂ ਦੌੜੇ ਪੈ ਜਾਣੀਆਂ ਆ। ਇਹ ਕਿਹੜੇ ਦੂ ਦੂਸਰੀ ਲੋਹੇ ਦੀ ਤਾਰ ਹੈ, ਦੂਸਰੀ ਆਪਣੇ ਰੱਸੀ ਤੇ ਹੈਗੀ ਆ। ਰੱਸੀ ਇੰਨਾ ਵਜਨ ਚਾਹੇ ਇੰਨਾ ਰ- ਖਿੱਚ ਨਹੀਂ ਕਰ ਸਕਦੀ।
ਕਹਿ ਸਕਦੇ ਹਾਂ ਨੁਕਸਾਨ ਫਿਰ ਹੋ ਸਕਦਾ ਵੱਡਾ ਦੁਕਾਨਾਂ।
ਹੋ ਸਕਦਾ ਹੈ, ਜ਼ਰੂਰ ਜ਼ਰੂਰ।
ਪਰ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਆਪਾਂ ਅ, ਪੀੜਤ ਜਿਹੜੇ ਹੈਗੇ, ਹੜ੍ਹ ਪੀੜਤ, ਉਹਨਾਂ ਨੂੰ ਮੁਆਵਜ਼ਾ ਦੇ ਰਹੇ ਹਾਂ ਉਹਨਾਂ ਦਾ ਨੁਕਸਾਨ ਦਾ। ਅੱਗੇ ਤੇ ਪਹਿਲੇ ਦਿੱਤਾ ਜਿਹੜਾ ਕਿ ਉਹ ਦੁਬਾਰਾ?
ਸਾਰੇ ਦਿੱਤਾ ਹੈ, ਇਹ ਸਿਰਫ ਉਹੀ ਆ ਕਿ ਆਪਣੇ ਈਰਖਾਬਾਜੀ ਨਾਲ ਹੀ ਹੈਗੇ ਆ, ਕਿਸੇ ਪਾਸੇ ਵੰਡੀ ਜਾ ਰਹੇ ਆ। ਸਾਡੀ ਮਾਰਕੀਟ 'ਚ ਕੋਈ ਬਾਂਹ ਖੜੀ ਕਰਕੇ ਆ ਕੇ ਸਾਨੂੰ ਦੱਸ ਦੇਵੇ ਵੀ ਅਸੀਂ ਇਸ ਮਾਰਕੀਟ ਦੇ ਵਿੱਚ ਕੋਈ ਪੰਜ ਪੈਸਾ ਵੀ ਕਿਸੇ ਨੂੰ ਦਿੱਤਾ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਕੀ ਆ, ਵੇਖੋ ਜੀ, ਅਸੀਂ ਤੁਹਾਡੇ ਸਾਹਮਣੇ ਕੈਮਰਾ ਤੁਹਾਨੂੰ ਇਹਨੂੰ ਵੀ ਵਿਖਾ ਦਿਓ ਵੀ ਆਹ ਵੇਖੋ, ਅਸੀਂ ਆਪਣੇ ਪੱਲੇ ਹੁਣ ਖਰਚ ਕਰਕੇ ਤੇ ਆਪਣਾ ਕੰਮ ਚਾਲੂ ਕਰਨ ਲੱਗੇ ਆ। ਤੇ ਜਿਹੜਾ ਸਮਾਨ ਰੁੜ ਗਿਆ, ਨੁਕਸਾਨ ਹੋ ਗਿਆ, ਉਹਦਾ ਕੋਈ ਮਾਈ ਬਾਪ ਹੀ ਨਹੀਂ ਹੈਗਾ, ਅਸੀਂ ਆਪ ਹੀ ਹੈਗੇ। ਹੁਣ ਜੋ ਹੈਗਾ ਮਾਲਕ ਨੇ ਸਾਨੂੰ ਪਾਏ ਦਾ, ਅਸੀਂ ਭੁਗਤਾਂਗੇ।
ਮੈਂ ਦੇਖਿਆ ਕਿ ਰਿਪੇਅਰਾਂ ਲੋਕੀ ਕਰਵਾ ਰਹੇ ਆਪਣੇ ਪੈਸੇ ਤੋਂ, ਤੁਸੀਂ ਵੀ ਕਰਵਾ ਰਹੇ ਹੋ?
ਆਪਣੇ ਪੈਸੇ ਦੀ ਆ- ਆ- ਅਸੀਂ ਵੀ ਆਪਣੇ ਪੈਸੇ ਦੀ ਜੀ ਆ।
ਹਾਂ, ਤੇ ਜਿਵੇਂ ਪਾਣੀ ਛੱਡਿਆ ਯਾਰ ਫਿਰ ਨੁਕਸਾਨ ਹੋ ਗਿਆ ਤੇ ਫਿਰ
ਤੇ ਹੋ ਗਿਆ ਤਾਂ ਮੁੜ ਕੇ ਫਿਰ ਇਹੋ ਹੀ ਹੋਣਾ ਆ। ਸਾਨੂੰ ਜਾਣ ਕੇ ਮਾਰਨ ਵਾਲੇ ਕੰਮ ਬਣਦੇ ਪਏ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ।
ਬਾਲ ਕ੍ਰਿਸ਼ਨ ਜੀ, ਇੱਕ ਵਾਰੀ ਫੇਰ ਫਲੱਡ ਤੋਂ ਬਾਅਦ ਅੱਜ ਫੇਰ ਪਾਣੀ ਕਾਫੀ ਜਿਹੜਾ ਰਾਵੀ ਦਰਿਆ 'ਚ ਵਧਿਆ। ਅ, ਤੁਹਾਡੀਆਂ ਦੁਕਾਨਾਂ ਦੇ ਨੇੜੇ ਜਿਹੜਾ ਧੂਸੀ ਬੰਨੀ ਆ, ਅ, ਬੋਰੀਆਂ ਲਾ ਕੇ, ਉਹਨੂੰ ਵੀ ਵੱਜ ਰਿਹਾ, ਟੱਚ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ? ਕੀ ਲੱਗਦਾ ਕੋਈ ਇਹਦੇ ਨਾਲ ਬਚਾਅ ਹੋਊਗਾ?
ਨਹੀਂ ਨਹੀਂ, ਬੋਰੀਆਂ ਨਾਲ ਤੇ ਕੋਈ ਬਚਾਅ ਨਹੀਂ ਹੋਣ ਡਿਆ। ਬੋਰੀਆਂ ਨਾਲ ਤੇ ਬੋਰੀਆਂ ਰੁੜਨ ਡਈਆਂ, ਬੋਰੀਆਂ ਨਾਲ ਕੋਈ ਸੇਫਟੀ ਨਹੀਂ ਹੈਗੀ।
ਦੁਕਾਨਾਂ ਤੁਹਾਡੀਆਂ ਦੁਬਾਰਾ ਰਿਪੇਅਰ ਕੀਤੀਆਂ ਜਾ ਰਹੀਆਂ, ਲੇਕਿਨ ਪਾਣੀ ਦਾ ਪੱਧਰ ਫਿਰ ਵੱਧ ਚੁੱਕਾ।
ਆਹ ਦੁਕਾਨਾਂ ਮਜਬੂਰੀ ਹੈ ਜੀ, ਹੁਣ ਕਰਨਾ ਕੀ ਹੈ, ਕਾਰੋਬਾਰ ਤੇ ਕਰਨਾ ਹੀ ਹੈ। ਹੁਣ ਬਾਹਰ ਕਿੱਥੇ ਸੜਕਾਂ 'ਤੇ ਕਿੰਨੀ ਕੁ ਦੇਰ ਬੈਠਾਂਗੇ ਤੇ ਅਸੀਂ ਪੈਸੇ ਸਗੋਂ ਕੋਲੋਂ ਲਾਉਣ ਡੇ ਹਾਂ। ਪਾਣੀ ਵੀ ਜਿਹੜਾ ਛੱਡਦੇ ਉਹਦੇ ਬਾਰੇ ਵੀ ਕੋਈ ਜਾਣਕਾਰੀ ਸਾਨੂੰ ਦਿੰਦੇ ਨਹੀਂ ਹੈਗੇ।
ਹਾਂ, ਪਿਛਲੀ ਵਾਰ ਵੀ ਇਹ ਗੱਲ ਉੱਠੀ ਸੀਗੀ ਕਿ ਅਚਾਨਕ ਜਿਹੜਾ ਫਲੱਡ ਆਇਆ, ਲੇਕਿਨ ਕਿਸੇ ਨੇ ਪਾਣੀ ਛੱਡਣ ਦੀ ਜਿਹੜੀ ਗੱਲਬਾਤ ਨਹੀਂ ਕੀਤੀ, ਜਿਸ ਦੇ ਕਰਕੇ ਲੋਕੀ ਜਿਹੜੇ ਇਹਦੀ ਚਪੇਟ 'ਚ ਆ ਗਏ ਸੀ।
ਹਾਂ।
ਹੁਣ ਵੀ ਕਹਿੰਦੇ ਮੈਸੇਜ ਤੇ ਕੀਤਾ ਗਿਆ ਕਿਤੇ ਨਾ ਕਿਤੇ, ਚਾਹੇ ਵੀਡੀਓ 'ਚ ਹੋਣ, ਚਾਹੇ ਇਲਾਕੇ ਦੇ ਸਰਪੰਚ ਹੋਣ, ਡੀਸੀ ਸਾਹਿਬ ਵੱਲੋਂ, ਕਿ ਲੋਕੀ ਜਿਹੜੇ ਦਰਿਆਵਾਂ ਦੇ ਕੰਢੇ ਰਹਿੰਦੇ ਨੇ ਰਾਵੀ ਦਰਿਆ ਦੇ, ਉਹਨਾਂ ਨੂੰ ਅ, ਇਤਲਾਹ ਦਿੱਤੀ ਜਾਏ। ਕੀ ਤੁਹਾਨੂੰ ਦਿੱਤੀ ਇਤਲਾਹ ਕਿਸੇ ਨੇ?
ਨਹੀਂ ਨਹੀਂ, ਸਾਡੇ ਤੱਕ ਕੋਈ ਇਤਲਾਹ ਨਹੀਂ ਆਈ ਜੀ।
ਫਿਰ ਮੰਨ ਲਓ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਇਹਦਾ?
ਨੁਕਸਾਨ ਹੁਣ ਕੀ ਕਰ ਸਕਦੇ ਜੀ, ਨੁਕਸਾਨ ਹੁਣ ਜ਼ਿੰਮੇਵਾਰ ਆਪ ਹੀ ਹੋਣਾ, ਸਰਕਾਰ ਕੁਛ ਕਰਨ ਨਹੀਂ ਡਈ। ਅਸੀਂ ਸਗੋਂ ਆਪ ਕੋਲੋਂ ਪੈਸੇ ਖਰਚ ਕੇ ਅਤੇ ਆਪਣਾ ਕਰਨ ਡੇ ਹਾਂ। ਫਿਰ ਇਹ ਦੁਬਾਰਾ ਪਾਣੀ ਛੱਡਣ ਡੇ ਆ, ਫਿਰ ਦੁਬਾਰਾ ਨੁਕਸਾਨ ਹੋ ਜਾਏਗਾ, ਫਿਰ ਅਸੀਂ ਤਾਂ ਫਿਰ ਕਿਸੇ ਪਾਸੇ ਜੋਗੇ ਨਹੀਂ ਰਹਾਂਗੇ।
ਤੇ ਪਹਿਲੇ ਜਿਹੜਾ ਨੁਕਸਾਨ ਹੋਇਆ ਹੈ, ਅ, ਸਰਕਾਰ ਨੇ ਕੀਤੀ ਕੋਈ ਭਰਪਾਈ?
ਪਹਿਲੇ ਕੋਈ ਭਰਪਾਈ ਨਹੀਂ ਕੀਤੀ ਜੀ, ਐਵੇਂ ਲਾਰੇ ਹੀ ਲਾਏ ਆ ਜੀ ਸਰਕਾਰ ਨੇ, ਕੁਛ ਨਹੀਂ ਦਿੱਤਾ ਜੀ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ ਕੁਛ ਮਾੜਾ ਮੋਟਾ ਦੁਕਾਨਦਾਰਾਂ ਦਾ ਜਿੰਨੇ ਵੀ ਹੈਗੇ ਆ, ਇਹਨਾਂ ਨੂੰ ਦੇਣਾ ਚਾਹੀਦਾ ਸਰਕਾਰ ਨੂੰ, ਤਾਂ ਕਿ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਕੋਈ ਆਪਣਾ ਕਾਰੋਬਾਰ ਕਰਨ। ਸਾਰੀਆਂ ਦੀਵਾਰਾਂ ਟੁੱਟੀਆਂ, ਸਾਰੀਆਂ ਦੁਕਾਨਾਂ ਟੁੱਟੀਆਂ ਅਤੇ ਲੋਕ ਤਾਂ ਕਾਰੋਬਾਰ ਤੋਂ ਆਪਣੇ ਬੇਰੁਜ਼ਗਾਰ ਹੋਏ ਆ ਜੀ।